ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ ਦੇ ਆਗਮਨ ਪ੍ਰਕਾਸ਼ ਗੁਰਪੁਰਬ ਦੀਆਂ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਸਮੂਹ ਗੁਰੂ ਖਾਲਸੇ ਪੰਥ ਨੂੰ ਦੇਸ਼ ਵਿਦੇਸ਼ ਵਿੱਚ ਮਹਾਰਾਜ ਸਾਹਿਬ ਜੀ ਦੇ ਪਿਆਰੇ ਗੁਰਸਿੱਖ ਸੰਗਤਾਂ ਨੂੰ ਸਾਰੇ ਸੰਸਾਰ ਭਰ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਹੋਣ। ਗਰੀਬ ਨਵਾਜ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਵੇਖ ਕੇ ਨਹੀਂ ਜਰਦੇ। ਜੇ ਉਹ ਰਾਜੇ ਨੇ ਉਹ ਗੋਲੀਆਂ ਨੂੰ ਰਾਣੀ ਵਾਲੇ ਬਸਤਰ ਪਵਾ ਕੇ ਬਿਠਾਇਆ ਤੇ ਰਾਣੀ ਨੂੰ ਇਹ ਮਨ ਵਿੱਚ ਸੀ ਕਿ ਮਹਾਰਾਜ ਸਾਹਿਬ ਜੀ ਉਹ ਜਿਹੜੀ ਪਟਰਾਣੀ ਹੈ, ਅੰਤਰਜਾਮੀ ਜਾਣੀ ਜਾਣ ਸਤਿਗੁਰੂ, ਗਰੀਬ ਨਵਾਜ ਮਹਾਰਾਜ ਦੇ ਹੱਥ ਵਿੱਚ ਇੱਕ ਫੁੱਲ ਵਾਲੀ ਛੜੀ ਸੀ ਜਿਹੜੀ ਸਾਹਿਬ ਜੀ ਹੱਥ ਵਿੱਚ ਰੱਖਦੇ ਸਨ। ਆ ਨੀ ਰਾਣੀ, ਆ ਨੀ ਰਾਣੀ, ਆ ਨੀ ਰਾਣੀ, ਤੂੰ ਕਤ ਬੈਠੀ, ਤੂੰ ਛਪ ਬੈਠੀ ਪਟ ਰਾਣੀ। ਮਹਾਰਾਜ ਸਾਹਿਬ ਜੀ ਨੇ ਕਿਹਾ ਗੁਰੂਆਂ ਨੂੰ ਪਰਖੀਦਾ ਨਹੀਂ। ਮਨ ਦਾ ਭਰਮ ਦੂਰ ਹੋ ਗਿਆ। ਇਸੇ ਤਰ੍ਹਾਂ ਆਪ ਜੀ ਨੇ ਪੰਜੋਖਰੇ ਸਾਹਿਬ ਦਾ ਵੀ ਮਹਾਰਾਜ ਦਾ ਪ੍ਰਸੰਗ ਸੁਣਿਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁੰਗਿਆਂ ਤੋਂ ਅਰਥ ਕਰਾ ਦਿੰਦੇ ਹੈ। ਮਹਾਰਾਜ ਤਾਂ ਜੀਵਨ ਦਾਨ ਦਿੰਦੇ ਹਨ, ਸਭ ਕੁਝ ਗੁਰੂ ਬਖਸ਼ਦੇ ਹਨ। ਗਰੀਬ ਨਵਾਜ ਮਹਾਰਾਜ ਨੇ ਉਹ ਮਰੀ ਦਾ ਜਿਹੜਾ ਰੋਗ ਸੀ ਦਿੱਲੀ ਦੇ ਵਿੱਚ, ਗਰੀਬ ਨਵਾਜ ਮਹਾਰਾਜ ਨੇ ਉਹ ਨਿਵਰਤ ਕੀਤਾ, ਸਭ ਨੂੰ ਸੁਖ ਦਿੱਤਾ। ਬੇਅੰਤ ਕੌਤਕ ਹਨ ਸਤਿਗੁਰੂ ਜੀ ਦੇ।